S G P C ਪ੍ਰਧਾਨ ਅਵਤਾਰ ਸਿੰਘ ਜੀ ਜੋ ਪਾਕਿਸਤਾਨ ਯਾਤਰਾ ਤੇ ਗਏ ਸਨ, ਵਾਪਸ ਆ ਚੁੱਕੇ ਨੇ, ਸਾਡੇ ਨਾਲ ਨੇ ਇਸ ਵੇਲੇ। ਉਹਨਾਂ ਤੋਂ ਜਾਣਦੇ ਆ ਕਿ ਕੀ ਮੁੱਖ ਮਕਸਦ ਸੀ ਉੱਥੇ ਜਾਣ ਦਾ ਔਰ ਕਿਹਨਾਂ ਨਾਲ ਮੁਲਾਕਾਤ ਹੋਈ ਔਰ ਕੀ ਕੀ ਜੋ ਮੁੱਦੇ ਨੇ ਉਹਨਾਂ ਤੇ ਵਿਚਾਰ ਕੀਤੇ।
ਪਹਿਲੀ ਗੱਲ ਤਾਂ ਇਹ ਹੈ ਕਿ ਮੈਂ ਪੰਜਾਬ ਦੀ ਪਾਕਿਸਤਾਨ ਸਰਕਾਰ ਦੇ ਸੱਦੇ ਤੇ ਗਿਆ, ਚੀਫ ਮਿਨਿਸਟਰ ਸਾਹਿਬ ਦੇ ਸੱਦੇ ਤੇ ਗਿਆ ਔਰ ਉਹਦੇ ਵਿੱਚ ਕਈ ਗੁਰਦੁਆਰਾ ਸਾਹਿਬ ਦੇ ਪ੍ਰਬੰਧ ਨੂੰ ਲੈ ਕੇ, ਗੁਰਦੁਆਰਾ ਸਾਹਿਬ ਦੀ ਸਥਿਤੀ ਨੂੰ ਲੈ ਕੇ, ਗੁਰਦੁਆਰਾ ਸਾਹਿਬਾਨ ਦੀ ਜਾਇਦਾਦਾਂ ਨੂੰ ਲੈ ਕੇ ਔਰ ਸਿੱਖਾਂ ਦੀ ਸੁਰੱਖਿਆ ਨੂੰ ਲੈ ਕੇ ਕਈ ਮਸਲੇ ਸੀਗੇ। ਕੈਲੰਡਰ ਦਾ ਵੀ ਮਸਲਾ ਸੀ। ਉਹਨਾਂ ਸਾਰਿਆਂ ਤੇ ਵਿਚਾਰ ਵਟਾਂਦਰਾ ਹੋਇਆ, ਬੜੇ ਸੁਹਿਰਦਤਾ ਨਾਲ ਹੋਇਆ ਔਰ ਜਿੰਨਾ ਕੁ ਉਹਨਾਂ ਨੇ, ਮੈਂ ਸਮਝਦਾ, ਸਾਡਾ ਇਸਤਕਬਾਲ ਕੀਤਾ, ਸਾਡਾ ਸਵਾਗਤ ਕੀਤਾ, ਉਹਦੇ ਲਈ ਮੈਂ ਉਹਨਾਂ ਸਾਰੀ ਗਵਰਨਮੈਂਟ ਦਾ, ਸਾਰੇ ਅਧਿਕਾਰੀਆਂ ਦਾ, ਖਾਸ ਤੌਰ ਤੇ ਚੀਫ ਮਿਨਿਸਟਰ ਸਾਹਿਬ ਦਾ, ਉਹਨਾਂ ਦੇ ਸਾਰੇ ਮਿਨਿਸਟਰਾਂ ਦਾ ਮੈਂ ਕੋਟਾਨ ਕੋਟ ਧੰਨਵਾਦ ਕਰਦਾ।
ਜੇਕਰ ਅਸੀਂ ਕੈਲੰਡਰ ਦੀ ਗੱਲ ਕਰੀਏ ਤਾਂ ਉੱਥੇ ਉੱਥੋਂ ਦੇ ਜੋ ਸਿੱਖ ਨੇ, ਕੀ ਉਹ ਸਹਿਮਤ ਨੇ ਐਸਜੀਪੀਸੀ?
ਕੈਲੰਡਰ, ਨਾਨਕਸ਼ਾਹੀ ਕੈਲੰਡਰ ਦੇ ਸੰਬੰਧ ਵਿੱਚ ਪਾਕਿਸਤਾਨ ਦਾ ਇੱਕ ਇੱਕ ਬੱਚਾ ਜਿਹੜਾ ਉਹ ਸੋਧੇ ਕੈਲੰਡਰ ਨਾਲ ਹੈ।
ਤੇ ਜੇਕਰ ਉੱਥੇ ਗੁਰਦੁਆਰਿਆਂ ਦੀ ਸੇਵਾ ਸੰਭਾਲ ਦੀ ਗੱਲ ਕਰੀਏ ਤਾਂ ਉਸ ਬਾਰੇ ਕੀ ਉੱਥੇ ਗੱਲਬਾਤ?
ਸੇਵਾ ਸੰਭਾਲ ਤੇ ਦੇਖੋ ਉਹਨਾਂ ਨੇ ਕਰਨੀ ਹੈ, ਅਸੀਂ ਤਾਂ ਕਾਰ ਸੇਵਾ ਕਰਨੀ ਹੈ। ਅਸੀਂ ਸਰਾਂ ਵਾਸਤੇ ਵੀ ਜਗ੍ਹਾ ਮੰਗੀ ਹੈ, ਉਹਨਾਂ ਨੇ ਉਹ ਵੀ ਪ੍ਰੋਮਿਸ ਕੀਤਾ ਕਿ ਅਸੀਂ ਸੌਰਟ ਆਊਟ ਲੱਭ।
ਆਖਰੀ ਸਵਾਲ, ਸਿੱਖਾਂ ਨੂੰ ਵੱਧ ਤੋਂ ਵੱਧ ਵੀਜ਼ੇ ਦਿੱਤੇ ਜਾਣ ਬਾਰੇ ਕਾਫੀ ਦੇਰ ਤੋਂ ਮੰਗ ਸੀ ਐਸਜੀਪੀਸੀ ਦੀ, ਉਸ ਬਾਰੇ ਵਿਚਾਰ ਹੋਈ?
ਉਹ ਉਹ ਜਿਹੜੀ ਗੱਲਬਾਤ ਹੈ, ਅਸੀਂ ਉਹਨਾਂ ਨੂੰ ਇਹ ਗੱਲ, ਪਹਿਲੀ ਗੱਲ ਤਾਂ ਇਹ ਹੈ, ਜਿੰਨੇ ਜਾਣੇ ਹੁੰਦੇ ਆ ਜੀ ਓਨੇ ਤਾਂ ਆਉਂਦੇ ਨਹੀਂ, ਪਾਸਪੋਰਟ ਹੀ ਨਹੀਂ ਆ ਰਹੇ। ਜਦੋਂ ਕੋਈ ਇਸ ਤਰ੍ਹਾਂ ਦੀ ਲੋੜ ਨੌਬਤ ਆਏਗੀ, ਫਿਰ ਉਹਦੇ ਬਾਰੇ ਗੱਲ ਕਰ।
ਕੀ ਇਸ ਵਾਰ ਜੋ ਸ਼ਹੀਦੀ ਦਿਹਾੜਾ ਉਹ ਇੱਕ ਤਰੀਕ ਨੂੰ ਪਾਕਿਸਤਾਨ ਦੀਆਂ ਔਰ ਹਿੰਦੁਸਤਾਨ ਦੀਆਂ?
ਪਾਕਿਸਤਾਨ ਦੀਆਂ ਸੰਗਤਾਂ ਇੱਕ ਤਰੀਕ ਨੂੰ ਹੀ ਮਨਾਉਣਗੀਆਂ।
ਸੋ ਜਿਸ ਤਰ੍ਹਾਂ ਜੋ ਇਹ ਨਾਨਕਸ਼ਾਹੀ ਕੈਲੰਡਰ ਨੂੰ ਲੈ ਕੇ ਵਿਵਾਦ ਸੀ ਕਿ ਪਾਕਿਸਤਾਨ ਦੀਆਂ ਸੰਗਤਾਂ ਇੱਕ ਤਰੀਕ ਨੂੰ ਦਿਹਾੜਾ ਨਹੀਂ ਮਨਾ ਮਨਾਉਣਗੀਆਂ, ਪਰ ਜੇਕਰ ਅਸੀਂ ਗੱਲ ਕਰੀਏ ਅਵਤਾਰ ਸਿੰਘ ਜੋ ਐਸਜੀਪੀਸੀ ਪ੍ਰਧਾਨ ਨੇ, ਉਹਨਾਂ ਦਾ ਕਹਿਣਾ ਹੈ ਕਿ ਉਹ ਵਿਵਾਦ ਖਤਮ ਹੋ ਚੁੱਕਾ ਹੈ ਔਰ ਸ਼ਹੀਦੀ ਦਿਹਾੜਾ ਪਾਕਿਸਤਾਨ ਔਰ ਹਿੰਦੁਸਤਾਨ ਦੀਆਂ ਸਿੱਖ ਸੰਗਤਾਂ ਇੱਕ ਤਰੀਕ ਨੂੰ ਹੀ ਮਨਾਉਣਗੀਆਂ। ਰਾਜੀਵ ਸ਼ਰਮਾ, ABP ਨਿਊਜ਼, ਵਾਘਾ।